ਕਿ ਸਾਰੇ ਜਿਹੜੇ ਰੌਲੇ ਆ ਉਹ ਸੁਖਜਿੰਦਰ ਰੰਧਾਵਾ ਦੇ ਸੁਪੁੱਤਰ ਦੀ ਕਿਉਂ ਪੈਂਦੇ ਆ? ਕਦੇ ਕੋਈ ਮਸਲਾ ਸਾਹਮਣੇ ਆ ਜਾਂਦਾ, ਕਦੇ ਕੋਈ, ਕਿਉਂਕਿ ਹੁਣ ਜਿਹੜਾ ਇਹ ਨਾਮ ਜੁੜਦਾ ਸੀ, ਜਿਵੇਂ ਤੁਸੀਂ ਆਪ ਹੀ ਕਿਹਾ ਕਿ ਇਹ ਸਰਕਾਰ ਕਹਿੰਦੀ ਹੈ ਕਿ ਪੁਰਾਣੀਆਂ ਸਰਕਾਰਾਂ ਦੇ ਬੀਜੇ ਹੋਏ ਕੰਡੇ ਆ, ਤੁਹਾਡੇ ਫਾਦਰ ਨਾਲ ਉਹਨਾਂ ਦਾ ਨਾਮ ਜਿਹੜਾ ਹੈ ਉਹ ਜੋੜਿਆ ਜਾਂਦਾ ਰਿਹਾ, ਪਰ ਇਸ ਸੀਨ ਦੇ ਵਿੱਚ ਤੁਸੀਂ ਕਿਵੇਂ ਇੱਕਦਮ ਆ ਗਏ? ਤੁਹਾਨੂੰ ਕਿਉਂ ਹੁਣ ਸਿੱਧੀ ਥ੍ਰੈਟ ਆਈ ਹੈ? ਕੀ ਤੁਸੀਂ ਕੋਈ ਬਿਆਨ ਦਿੱਤਾ ਸੀ ਪਿਛਲੇ ਸਮੇਂ ਦੇ ਵਿੱਚ, ਜਾਂ ਤੁਸੀਂ ਕੋਈ ਜਿਹੜਾ ਹੈ ਉਹਨਾਂ ਦੇ ਬੰਦਿਆਂ ਨੂੰ ਧਮਕਾਇਆ ਜਾਂ ਉਹਨਾਂ ਨੂੰ ਖੈਰ ਖਵਾਹ ਉਹਨਾਂ ਦੀ ਕੀਤੀ?
ਵੇਖੋ ਜੀ, ਇਹਨਾਂ ਦੇ ਬੰਦਿਆਂ ਨੂੰ ਧਮਕਾਉਣ ਵਾਲੀ ਕੰਮ ਨਹੀਂ ਮੈਂ ਕਰਦਾ ਹੁੰਦਾ। ਧਮਕਾਉਣ ਵਾਲਾ ਕੰਮ, ਫਿਰੌਤੀਆਂ ਲੈਣ ਵਾਲਾ ਕੰਮ ਇਹਨਾਂ ਗੁੰਡਿਆਂ ਦਾ ਹੁੰਦਾ। ਮੇਰਾ ਕੰਮ ਇਲੈਕਸ਼ਨ 'ਚ ਇੰਨਾ ਹੁੰਦਾ ਸੀਗਾ, ਇਲੈਕਸ਼ਨ ਤੋਂ ਬਾਅਦ ਵੀ, ਪਹਿਲਾਂ ਵੀ, ਕਿ ਮੇਰੇ ਹਲਕੇ ਦਾ ਵਰਕਰ ਕੋਈ ਹੋਵੇ, ਉਹਨੂੰ ਜਦੋਂ ਇਹ ਫੋਨ ਕਰਦੇ ਤੇ ਮੈਨੂੰ ਅੱਗ ਲੱਗਦੀ ਹੁੰਦੀ ਹੈ ਕਿ ਮੇਰੇ ਬੰਦੇ ਨੂੰ ਇਹਨਾਂ ਨੇ ਫੋਨ ਕਿਵੇਂ ਕੀਤਾ। ਉਹ ਚੀਜ਼ ਨਹੀਂ ਮੈਂ ਜਰ ਸਕਦਾ, ਉਹਦੇ ਲਈ ਮੈਂ ਇਹਨਾਂ ਦੇ ਖਿਲਾਫ ਖੜੂੰਗਾ। ਮੇਰੀ ਇਹਨਾਂ ਨਾਲ ਕਿਹੜੀ ਦੁਸ਼ਮਣੀ ਹੈ? ਚਿੱਟਾ ਐਮਐਲਏ ਦਾ ਪੀਏ ਵੇਚੇ ਜੱਗੂ ਦਾ, ਸਾਰਾ ਕੁਝ ਉਹ ਕਰਨ ਤੇ ਮੇਰਾ ਨਾ ਉਹਦੇ ਨਾਲ ਕਦੀ ਸਾਂਝ ਪਈ ਹੈ। ਇਹੋ ਜਿਹੀ ਸਿਰਫ ਇੱਕ ਨੈਰੇਟਿਵ ਸੈੱਟ ਕਰਨਾ ਹੁੰਦਾ ਹੈ।
ਤੁਹਾਡੇ ਬੰਦਿਆਂ ਨੂੰ ਕੀ ਕਾਲ ਕੀਤੀ, ਤੁਹਾਡੇ ਬੰਦਿਆਂ ਨੂੰ ਕੀ ਕਿਹਾ ਕਾਲ ਕਰਕੇ?
ਉਹਨਾਂ ਨੂੰ ਕਾਲ ਕਰਦੇ ਹੁੰਦੇ ਸੀ ਇਲੈਕਸ਼ਨ ਟਾਈਮ ਤੇ ਕਿ ਸੁੱਖੀ ਨੂੰ ਵੋਟਾਂ ਨਹੀਂ ਪਾਉਣੀਆਂ। ਇਹ ਬਕਾਇਦਾ ਰਿਕਾਰਡਿੰਗ ਕੀਤੀ ਗਈ ਹੈ ਤੇ ਉਸ ਟਾਈਮ ਤੇ ਸੈਂਡ ਵੀ ਕੀਤੀ ਗਈ ਹੈ ਪੁਲਿਸ ਦੇ ਅਫੀਸ਼ੀਅਲਸ ਨੂੰ।
ਜੀ, ਤੇ ਉਸ ਤੋਂ ਬਾਅਦ ਫਿਰ ਤੁਸੀਂ ਉਹਦਾ ਜਵਾਬ ਦਿੱਤਾ, ਉਹਨਾਂ ਨੂੰ ਕੋਈ ਫੋਨ ਕੀਤਾ ਜਾਂ ਕੋਈ ਗੱਲ ਜਿਹੜੀ ਆ?
ਨਹੀਂ ਜੀ, ਮੈਂ ਇਹਨਾਂ ਨੂੰ ਫੋਨ ਨਹੀਂ। ਮੈਂ ਡੇਰਾ ਬਾਬਾ ਨਾਨਕ ਸਾਡੇ ਡੇਢ ਮਹੀਨੇ ਪਹਿਲਾਂ ਕਰੀਬ ਜਿਹੜੀ ਰੈਲੀ ਕੀਤੀ ਗਈ ਸੀਗੀ, ਸਾਡੇ ਪ੍ਰਧਾਨ ਵੀ ਆਏ ਸੀਗੇ, ਉਦੋਂ ਮੈਂ ਸਟੇਜ ਤੇ ਜ਼ਰੂਰ ਬੋਲਿਆ ਸੀਗਾ ਕਿ ਇੱਥੇ ਜਿੰਨਾ ਚਿੱਟਾ ਵਿਕਦਾ, ਜੱਗੂ ਦਾ ਵਿਕਦਾ ਤੇ ਵੇਚਦਾ ਸਾਡਾ ਐਮਐਲਏ ਦਾ ਮੁੰਡਾ। ਜਿਹੜੇ ਨਾਰਕੋਟਿਕਸ ਡਿਪਾਰਟਮੈਂਟ ਉਹਨਾਂ ਨੇ ਫੜਿਆ ਵੀ ਇਹਨਾਂ ਨੂੰ, ਇਹਦੇ ਪੀਏ ਨੂੰ ਅਰੈਸਟ ਵੀ ਕੀਤਾ, ਐਫਆਈਆਰ ਵੀ ਹੋਈ ਹੈ, ਤੇ ਉਸ ਚੀਜ਼ ਤੋਂ ਭੱਜਣ ਨੂੰ ਫਿਰਦੇ ਹੁੰਦੇ। ਮੈਂ ਬੋਲਿਆ ਸੀਗਾ ਕਿ ਇੱਥੋਂ ਦੇ ਐਸਐਚਓ ਦੇ ਰਲੇ ਹੁੰਦੇ ਆ, ਕਿਉਂਕਿ ਇਲੈਕਸ਼ਨ ਦੇ ਟਾਈਮ ਤੇ ਵੀ ਇਲੈਕਸ਼ਨ ਕਮਿਸ਼ਨ ਨੇ ਨੂੰ ਚੱਲਦੀ ਇਲੈਕਸ਼ਨ ਟ੍ਰਾਂਸਫਰ ਕਰਨਾ ਬਹੁਤ ਵੱਡੀ ਗੱਲ ਹੁੰਦੀ ਹੈ। ਇਲੈਕਸ਼ਨ ਕਮਿਸ਼ਨ ਕਦੀ ਵੀ ਆਫੀਸਰ ਇਲੈਕਸ਼ਨ ਡਿਊਰਿੰਗ ਇਲੈਕਸ਼ਨ, ਇਲੈਕਸ਼ਨ ਤੋਂ ਪਹਿਲਾਂ ਜ਼ਰੂਰ ਕਰ ਦਿੰਦੇ ਹੁੰਦੇ, ਡਿਊਰਿੰਗ ਇਲੈਕਸ਼ਨ ਬਹੁਤ ਰੇਅਰ ਹੁੰਦਾ। ਜਦੋਂ ਬਹੁਤ ਸੈਂਸਿਟਿਵ ਕੇਸ ਬਣ ਜੇ, ਸਿਰਫ ਉਦੋਂ ਹੀ ਡੀਐਸਪੀ ਟ੍ਰਾਂਸਫਰ ਹੁੰਦਾ, ਤੇ ਉਸ ਟਾਈਮ ਤੇ ਕੀਤਾ ਗਿਆ ਸੀ।
ਪੋਲਿਟਿਕਸ ਦੇ ਵਿੱਚ ਬਹੁਤ ਦਫਾ ਪੋਲੀਟੀਸ਼ੀਅਨਸ ਦੇ ਬਿਆਨ ਇਦਾਂ ਦੇਖਿਆ ਕਿ ਇਹ ਸਭ ਗਿੱਦੜ ਧਮਕੀਆਂ ਨੇ। ਇਹ ਤੁਸੀਂ ਵੀ ਇਸ ਨੂੰ ਇਦਾਂ ਹੀ ਲੈਂਦੇ ਹੋ ਜਾਂ ਇਹਨੂੰ ਸੀਰੀਅਸ ਲੈਂਦੇ ਹੋ, ਔਰ ਵਾਕਿਆ ਹੀ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਜਾਨ ਮਾਲ ਨੂੰ ਖਤਰਾ ਹੈ? ਔਰ ਉਸ ਤੋਂ ਬਾਅਦ ਜਦੋਂ ਤੁਸੀਂ ਕੰਪਲੇਂਟ ਕੀਤੀ ਹੈ ਤੇ ਕੋਈ ਸਿਕਿਉਰਿਟੀ ਦੇ ਵਿੱਚ ਵਾਧਾ ਕੀਤਾ ਗਿਆ ਹੋਵੇ?
ਨਹੀਂ ਜੀ, ਸਿਕਿਉਰਿਟੀ 'ਚ ਕੋਈ ਵਾਧਾ ਨਹੀਂ। ਤੇ ਪਹਿਲੀ ਗੱਲ ਤੁਸੀਂ ਪੁੱਛਿਆ ਮੈਨੂੰ ਕਿ ਤੁਹਾਨੂੰ ਕੋਈ ਖਤਰਾ ਹੈ, ਤੁਹਾਨੂੰ ਡਰ ਲੱਗਦਾ। ਜੇ ਇਹੋ ਜਿਹੇ ਘਟੀਆ ਗੁੰਡਿਆਂ ਤੋਂ ਡਰਨ ਲੱਗ ਗਏ ਇੱਕ ਪਾਰਟੀ ਡਰਨ ਲੱਗੀ ਹੈ ਜਿਹੜੀ ਗਮ, ਜੇ ਅਸੀਂ ਵੀ ਡਰਨ ਲੱਗ ਗਏ ਤਾਂ ਸਾਡੇ 'ਚ ਫਰਕ ਨਹੀਂ ਰਹਿ ਜਾਊਗਾ। ਮੈਨੂੰ ਨਹੀਂ ਪਤਾ ਮੇਰੀ ਪਾਰਟੀ 'ਚ ਕਾਂਗਰਸ 'ਚ ਕੋਈ ਬੋਲਦਾ ਹੋਊਗਾ ਕਿ ਨਹੀਂ ਬੋਲਦਾ ਹੋਊਗਾ, ਪਰ ਮੈਂ ਜੋ ਸਿੱਖਿਆ ਅੱਜ ਤੱਕ, ਮੇਰੇ ਗ੍ਰੇਟ ਗ੍ਰੈਂਡਫਾਦਰ ਤੋਂ ਲੈ ਕੇ ਫਰੀਡਮ ਫਾਈਟਰ ਰਹੇ ਨੇ, ਮੇਰੀ ਸਾਰੀ ਫੈਮਿਲੀ ਨੂੰ ਇਹ ਹਲਕਾ ਜਿਤਾਉਂਦਾ ਆ। ਇਸ ਹਲਕੇ ਤੋਂ ਫਿਰੌਤੀਆਂ ਮੰਗਣੀਆਂ, ਨਸ਼ੇ 'ਚ ਪਾਉਣਾ ਲੋਕਾਂ ਨੂੰ, 5-5 ਹਜ਼ਾਰ ਦੇ ਕੇ ਲੋਕਾਂ ਦੇ ਕਤਲ ਕਰਾ ਦੇਣੇ, ਤੇ ਮੈਂ ਤਾਂ ਡਟ ਕੇ ਬੋਲੂੰਗਾ, ਜਿੰਨੀਆਂ ਧਮਕੀਆਂ ਦੇਣੀਆਂ ਦੇ ਲਓ, ਮੈਂ ਹਲਕੇ 'ਚ ਹੀ ਹਾਂ। ਇਹਨਾਂ ਨੂੰ ਕਿਤੇ ਹੋਣਾ ਕਿਤੇ ਘਰੇ ਬਹਿ ਜਾਊਗਾ ਧਮਕੀ ਦੇਣ ਤੋਂ ਬਾਅਦ। ਮੈਂ ਅੱਜ ਸਵੇਰ ਤੋਂ ਲੈ ਕੇ, ਪਹਿਲਾਂ ਮੈਂ ਅੱਜ ਵਾਪਸ ਜਾਣਾ ਸੀ, ਪਰ ਅੱਜ ਮੈਂ ਜਾਣ ਕੇ ਰੁਕਿਆ ਕਿ ਵੇਖ ਹੀ ਲੈਂਦੇ ਹਾਂ ਕਿ ਇਹੋ ਜਿਹੇ ਗੁੰਡੇ ਕੀ ਕਰ ਸਕਦੇ ਮੇਰਾ।